ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ ਕਿ ਇੱਕ ਬਹੁਤ ਵੱਡਾ ਪਿਛਲੇ ਕਈ ਸਾਲਾਂ ਤੋਂ ਇੱਕ ਵੱਡਾ ਇਸ਼ੂ ਜਿਹੜਾ ਪੰਜਾਬ ਨੂੰ ਬਦਨਾਮ ਕਰ ਲਈ ਕਹਿੰਦਾ ਸਰਕਾਰ ਜਿਹੜੀ ਆ ਉਹ ਵੱਤਦੀ ਰਹੀ ਆ ਉਹ ਦਿੱਲੀ ਦੀ ਹੁੰਦੀ ਬੀਜੇਪੀ ਸਰਕਾਰ ਜਿਹੜੀ ਆ ਉਹ ਇੱਕੋ ਗੱਲ ਕਹਿੰਦੀ ਰਹੀ ਕਿ ਦਿੱਲੀ ਦੇ ਵਿੱਚ ਜਿਹੜਾ ਪੋਲੂਸ਼ਨ ਹੈ ਇਹਦੀ ਮੁੱਖ وجہ ਜਿਹੜੀ ਪੰਜਾਬ ਦੇ ਵਿੱਚ ਕਿਸਾਨ ਜਿਹੜੀ ਪਰਾਲੀ ਸਾੜਦੇ ਉਹ ਆ ਅਲਬਿੱਤੇ ਕੱਲ ਲੋਕ ਸਭਾ ਦੇ ਵਿੱਚ ਜਿਹੜੇ ਕੇਂਦਰੀ ਵਾਤਾਵਰਣ ਮੰਤਰੀ ਨੇ ਭਪਿੰਦਰ ਜਾਦਵ ਨੇ ਅੰਕੜੇ ਦਿੱਤੇ ਆ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ 90% ਤੱਕ ਕਮੀ ਜਿਹੜੀ ਆ ਗਈ ਪਰਾਲੀ ਦੀਆਂ ਕਟਰਾਵਾ ਜਿਹੜੀਆਂ ਅੱਗ ਦੀ ਅਕਦਾਵਾ ਹੁੰਦੀਆਂ ਸੀਗੀਆਂ ਪਰਾਲੀ ਸਾੜ ਦੀਆਂ ਕਟਰਾਵਾ ਜਿਹੜੀਆਂ ਉੱਚ ਕਮੀ ਆ ਇਸ ਤੋਂ ਯਾਦ ਹੁੰਦਾ ਆ ਕਿ ਜਿਹੜੀਆਂ ਦਿੱਲੀ ਦੇ ਅੰਦਰ ਜਿਹੜਾ ਕੂੜਾ ਸੜਦਾ ਦਿੱਲੀ ਦੇ ਅੰਦਰ ਜਿਹੜਾ ਇੰਡਸਟਰੀ ਦਾ ਪ੍ਰੋਡਿਊਸ਼ਨ ਆ ਉਹ ਸਾਡਾ ਦਿੱਲੀ ਦਾ ਵਾਤਾਵਰਣ ਖਰਾਬ ਕਰਦਾ ਉਹਦਾ ਦੋਸ਼ ਜਿਹੜਾ ਪੰਜਾਬ ਦੇ ਸਿਰ ਤੇ ਤੇ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਮੜਿਆ ਜਾਂਦਾ ਸੋ ਕੱਲ ਦੀ ਜਿਹੜੀ ਵਾਤਾਵਰਨ ਮੰਤਰੀ ਦੀ ਸਟੇਟਮੈਂਟ ਹੈ ਉਹਨੇ ਕਲੀਅਰ ਕਰਤਾ ਕਿ ਕੇਂਦਰ ਤੇ ਦਿੱਲੀ ਦੀ ਬੀਜੇਪੀ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਉਹ ਗਮਰਾ ਤੇ ਦਿੱਲੀ ਦੇ ਲੋਕਾਂ ਨੂੰ ਗਲਵਾ ਕਰਦੀ ਸੀਗੀ ਔਰ ਸਾਨੂੰ ਬਦਨਾਮ ਕਰਦੀ ਸੀਗੀ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾਂਦਾ ਹੈ ਉਹ ਸੱਚ ਜਿਹੜਾ ਸਾਹਮਣੇ ਆ ਗਿਆ ਇੱਕ ਹੋਰ ਕੱਲ ਤੁਸੀਂ ਦੇਖਿਆ ਹੋਣਾ ਨਿਊਜ਼ ਟੀਵੀ ਦੇ ਉੱਤੇ ਚੱਲਦੀ ਹੋਣੀ ਇਹਦੇ ਸਬੰਧ ਵਿੱਚ ਹੀ ਸੀਐਸਈ ਇੱਕ ਆਲ ਦੇ ਓਰਗੇਨਾਈਜੇਸ਼ਨ ਹੈ ਦਿੱਲੀ ਦੀ ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਣ ਤੇ ਕੰਮ ਕਰਦੀ ਆ ਉਹਨਾਂ ਨੇ ਵੀ ਕਿਹਾ ਕਿ ਪਦਾਲੀ ਦਾ ਜਿਹੜਾ ਧੂਏ ਦਾ ਅਸਰ ਆ ਵੀ ਉਹ ਕਿਤੇ ਜੇ ਹੋਊਗਾ ਵੀ ਤੇ 2% ਤੋਂ ਲੈ ਕੇ 5% ਹੋਊਗਾ ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ ਦਿੱਲੀ ਦੇ ਵਿੱਚ ਗੱਡੀਆਂ ਦਾ ਪ੍ਰਦੂਸ਼ਣ ਦਿੱਲੀ ਦੇ ਅੰਦਰ ਸੀ ਦਾ ਪ੍ਰੋਡਕਸ਼ਨ ਜਿਹੜਾ ਉਹਦੇ ਕਰਕੇ ਮਤਲਬ ਜਿਹੜਾ ਵਾਤਾਵਰਨ ਲਗਾਤਾਰ ਜਿਹੜਾ ਦਿੱਲੀ ਦਾ ਖਰਾਬ ਰਿੰਦਾ ਉਹ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਅਸੀਂ ਤਾਂ ਸਾਲ ਦੇ ਵਿੱਚ ਇੱਕ ਵਾਰ ਪਦਾਲੀ ਨੂੰ ਪਦਾਲੀ ਦੀ ਰਹਿਤ ਖੂਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ ਜਾਂ ਦੂਜੀ ਵਾਰ ਕਿਤੇ ਜਿਹੜਾ ਕਣਕ ਦਾ ਜਦੋਂ ਹੁੰਦਾ ਉਦੋਂ ਉਹਦੇ ਨਾਲ ਨੂੰ ਕੋਈ ਅੱਗ ਲਾਉਂਦਾ ਇਹ ਦੋ ਵਾਰ ਸਾਲ ਜਿਹੜਾ ਸਾਦਾ ਹੁੰਦਾ ਬਸ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਜਿਹੜਾ ਖਰਾਬ ਰਹਿੰਦਾ ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ ਕੇਂਦਰ ਦੀ ਸਰਕਾਰ ਹੈ ਉੱਥੋਂ ਦੀ ਸਰਕਾਰ ਨੇ ਜਿਹੜਾ ਜਿਹੜਾ ਧੂئیں ਕਰਕੇ ਜਿਸ ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂئیں ਕਰਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ ਉਹਦੇ ਧੂئیں ਕਰਕੇ ਜਿਹੜਾ ਅਸਰ ਹੁੰਦਾ ਉਹ ਤੇ ਕੋਈ ਕੰਟਰੋਲ ਨਹੀਂ ਕੀਤਾ ਨਾ ਉਹਨਾਂ ਕੋ ਕੋਈ ਇਦਾਂ ਦਾ ਪਲਾਨ ਹੈ ਸੋ ਦਿੱਲੀ ਦੇ ਲੋਕ ਵਿਚਾਰੇ ਤੁਸੀਂ ਅੱਜ ਵੀ ਚੱਲਦੇ ਹੋ ਦਿੱਲੀ 'ਚ ਅਜੇ ਤਾਂ ਕੜਕਾਂ ਵੀ ਬੀਜ ਲਿਆ ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਪਟ ਗਿਆ ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ ਦਿੱਲੀ 'ਚ ਸਾਹ ਲੈਣਾ ਔਖਾ ਇਹਦੀ ਬੁਰੀ ਹਾਲਤ ਹੈ ਹੋਰ ਮਤਲਬ ਜਿਹੜਾ ਭਪਿੰਦਰ ਜਾਦਵ ਜੀ ਦਾ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਆ ਕਿ ਸੱਸਾ ਸਾਹਿਬ ਹੁਣ ਉਹਨਾਂ ਨੂੰ ਸਭ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਨ ਵਾਸਤੇ ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਨ ਹੈ ਇਹਦੇ ਦੀ ਜ਼ੁੰਮੇਾਰ ਕੌਣ ਹੈ ਸੋ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਲਈ ਭਾਜਪਾ ਜ਼ੁੰਮੇਾਰ ਸੀਗੀ ਇਹਦੇ ਲਈ ਦਿੱਲੀ ਸਰਕਾਰ ਭਾਜਪਾ ਦੀ ਕੇਂਦਰ ਸਰਕਾਰ ਦੇ ਦੀ ਜ਼ੁੰਮੇਾਰ ਸੀਗੀ ਔਰ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਜਾਣ ਬੁਝ ਕੇ ਬਦਨਾਮ ਕੀਤਾ ਗਿਆ ਕਈ ਕਈ ਮਸਲਿਆਂ ਦੇ ਵਿੱਚ ਬਦਨਾਮ ਕਰਦੇ ਆ ਜਿਹੜਾ ਦੂਜਾ ਬਿਆਨ ਸੀਗਾ ਜਿਹੜਾ ਹੜ੍ਹਾਂ ਦੇ ਵਿੱਚ ਹੜ੍ਹਾਂ ਦੇ ਵਿੱਚ ਵੀ ਬੱਲਾ ਮੰਤਰੀ ਨੇ ਜਿਹੜਾ ਬਿਆਨ ਦਿੱਤਾ ਉਹਨੇ ਬੜਾ ਕਲੀਅਰ ਕੀਤਾ ਉਹਨੇ ਕਿਹਾ ਕਿ ਬੱਲਾ ਜਿਹੜਾ ਇਹ ਝੂਠ ਹੈ ਕਿ ਜਿਹੜਾ ਉੱਥੇ ਡੈਮਾਂ ਦੇ ਕਰਕੇ ਜਾ ਜਿਹੜੀਆਂ ਉੱਥੇ ਇਹ ਗਾੜੀ ਡਰੇਨ ਵગેਰਾ ਸਾਫ ਨਹੀਂ ਹੋਈਆਂ ਉਹਨਾਂ ਕਰਕੇ ਪਾਣੀ ਆਇਆ ਉਹਨੇ ਬੜਾ ਕਲੀਅਰ ਕਿਹਾ ਕਿ ਕੁਦਰਤੀ ਜਿਹੜਾ ਇੰਨੀ ਬਾਸ਼ ਹੋਈ ਪਾਣੀ ਦਾ ਮੁੱਖ ਕਾਰਨ ਉਹ ਸੀਗਾ ਨਹੀਂ ਤੇ ਜਿਹੜਾ ਹੀ ਦਿੱਲੀ ਤੋਂ ਆਉਂਦਾ ਸੀਗਾ ਜਿਹੜਾ ਵੀ ਦਿੱਲੀ ਤੋਂ ਮੰਤਰੀ ਆਇਆ ਉਹਨੇ ਕਿਹਾ ਜੀ ਇੱਥੇ ਮਾਇਨਿਕ ਬੜੀ ਹੋਈ ਜੀ ਇੱਥੇ ਤੁਸੀਂ ਵਾਂਗ ਮਜਬੂਤ ਨਹੀਂ ਕੀਤਾ ਜੀ ਇੱਥੇ ਉਹ ਦਰਿਆ ਸਾਫ ਨਹੀਂ ਕੀਤਾ ਜੀ ਫਲਾਣ ਨਹੀਂ ਕੀਤਾ ਜੀ ਇਹ ਵੀ ਲੋਕ ਸਭਾ ਦੇ ਵਿੱਚ ਬਿਆਨ ਦੇ ਕੇ ਸਬੰਧਤ ਮੰਤਰੀ ਨੇ ਬਹੁਤ ਕੱਲ ਕਲੀਅਰ ਕੀਤਾ ਸੋ ਮੈਂ ਸਮਝਦਾ ਕਿ ਹਰ ਮਸਲੇ ਦੇ ਉੱਤੇ ਬੀਜੇਪੀ ਜਿਹੜੀ ਪੰਜਾਬ ਨੂੰ ਬਦਨਾਮ ਕਰਦੀ ਸੀਗੀ ਉਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ ਔਰ ਉਹਨਾਂ ਨੂੰ ਪਤਾ ਪਤਾ ਲੱਗਾ ਹੁਣ ਹੁਣ ਪੰਜਾਬ ਦੇ ਲੋਕਾਂ ਨੂੰ ਦੇਖ ਦੇ ਲੋਕਾਂ ਨੂੰ ਪਤਾ ਲੱਗਾ ਕਿ ਹੜ੍ਹਾਂ ਦੀ ਕੌਣ ਜ਼ਿੰਮੇਵਾਰ ਸੀ ਆ ਹੜ ਕਿੱਦਾਂ ਆਏ ਕਿੱਦਾਂ ਕੁਦਰਤੀ ਕੁਲੋਪੀ ਹੋਈ ਅਸੀਂ ਕਹਿੰਦੇ ਸੀਗੇ ਸੀਐਮ ਸਾਹਿਬ ਕਹਿੰਦੇ ਮਾਨ ਸਾਹਿਬ ਕਹਿੰਦੇ ਕਿ ਕੁਦਰਤੀ ਕੁਲੋਪੀ ਹੋ ਗਈ ਅੰਨਾ ਮੀ ਆ ਗਿਆ ਅਸੀਂ ਵੀ ਕਹਿੰਦੇ ਸੀਗੇ ਪਤਾ ਨਹੀਂ ਸੁਣੀ ਜਿਹੜਾ ਹੁੰਦਾ ਸੀ ਕਹਿੰਦੇ ਜੀ ਆਹ ਕਾਪਤਾ ਜੀ ਕਿਥੇ ਹਾਦੀ ਹੋਇਆ ਜੀ ਸੋ ਮੈਂ ਸਮਝਦਾ ਕਿ ਦੋ ਚੀਜ਼ਾਂ ਬਹੁਤ ਵਧੀਆ ਢੰਗ ਦੇ ਨਾਲ ਕੱਲ ਲੋਕ ਸਭਾ ਦੇ ਵਿੱਚ ਜਿਹੜੀਆਂ ਉਹ ਸਪਸ਼ਟ ਹੋਈਆਂ ਕਲੀਅਰ ਹੋਈਆਂ ਔਰ ਪੰਜਾਬ ਦਾ ਪੱਖ ਜਿਹੜਾ ਜੋ ਅਸੀਂ ਕਹਿੰਦੇ ਸੀ ਕਿ ਨਾ ਹੀ ਪ੍ਰੋਡਿਊਸਰ ਲਈ ਜ਼ਿੰਮੇਵਾਰ ਹੈ ਨਾ ਅਸੀਂ ਹੜ੍ਹਾਂ ਲਈ ਕੋਈ ਜ਼ਿੰਮੇਵਾਰ ਹੈ ਦੋਵੇਂ ਚੀਜ਼ਾਂ ਬਹੁਤ ਕਲੀਅਰ ਕੱਲ ਜਿਹੜੀਆਂ ਲੋਕ ਸਭਾ ਦੇ ਚੋਈਆਂ ਮੈਂ ਤੁਹਾਡੇ ਸਾਹਮਣੇ ਇਹ ਕਹਿਣਾ ਚਾਹੁੰਦਾ ਸੀਗਾ ਕਿ ਬੀਜੇਪੀ ਨੇ ਇਹਨਾਂ ਦੋਵਾਂ ਮੁੱਦਿਆਂ ਦੇ ਉੱਤੇ ਬਹੁਤ ਵੱਡੀ ਰਾਜਨੀਤੀ ਕੀਤੀ ਔਰ ਦੋਵਾਂ ਮੁੱਦਿਆਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੀ ਕੋਈ ਕਸਮ ਨਹੀਂ ਛੱਡੀ ਪਰ ਸੱਚ ਦੇ ਸਾਥੀ ਸੱਚ ਨੇ ਸੱਚ ਹੀ ਰਹਿਣਾ ਝੂਠ ਨੇ ਝੂਠ ਰਹਿਣਾ ਕੋਈ ਝੂਠ ਫਾ ਸਕਦੇ ਹੋ ਟੈਂਪਰੇਰੀ ਜਿੰਨਾ ਮਰਜ਼ੀ ਮਾਰੀ ਜਾਓ ਪਰ ਸਚਾਈ ਛੁੱਪ ਨਹੀਂ ਸਕਦੀ ਇੱਕ ਕਰਕੇ ਸੱਚ ਜਿਹੜਾ ਕੱਲ ਸਮਰੇ ਆ ਲੋਕ ਸਭਾ ਦੇ ਵਿੱਚ ਸੱਚ ਉਹਨਾਂ ਨੂੰ ਜਿਹੜਾ ਬੋਲਣਾ ਪਿਆ ਮੈਂ ਇਹ ਤੁਹਾਡੇ ਸਾਹੇ ਜਿਹੜਾ ਉਹ ਕਹਿਣਾ ਚਾਹੁੰਦਾ ਸੀਗਾ ਇਹ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਸੀਗਾ ਕਿ ਅੱਗੇ ਤੋਂ ਵੀ ਜਦੋਂ ਕਦੇ ਲੋਕ ਪੰਜਾਬ ਨੂੰ ਬਦਨਾਮ ਕਰ ਜਦੋਂ ਕਿਤੇ ਪੰਜਾਬ ਨੂੰ ਬਦਨਾਮ ਕਰਦੇ ਆ ਤੇ ਤੁਹਾਨੂੰ ਵੀ ਤੇ ਪੰਜਾਬੀਆਂ ਨੂੰ ਵੀ ਤੇ ਦੇਸ਼ਵਾਸੀਆਂ ਨੂੰ ਸੋਚਣਾ ਚਾਹੀਦਾ ਕਿ ਪੰਜਾਬ ਜਿਨੇ ਇਸ ਦੇਸ਼ ਲਈ ਦੇਸ਼ ਦੀ ਆਜ਼ਾਦੀ ਲਈ ਦੇਸ਼ ਦੇ ਅੰਧ ਬਣਾਤੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ ਪਰ ਬਹੁਤ ਬਖਤ ਬੀਜਪੀ ਨੇ ਸਾਨੂੰ ਬਹੁਤ ਬੁਲੀ ਤਾ ਬਦਾਮੇ ਕੀਤਾ ਸਾਡੇ ਫੰਡ ਵੀ ਲੋਕੇ ਸਭ ਕੁਝ ਕੀਤਾ ਪਰ ਕੋਈ ਗੱਲ ਦੀ ਸਚਾਈ ਜਿਹੜੀ ਆ